ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮ੍ਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਤੋਂ ਕੱਲ੍ਹ 4 ਗ੍ਰਾਮ ਚਿੱਟਾ ਡਰੱਗ, ਨਸ਼ਾ ਕਹਿ ਲਈਏ, ਫੜਿਆ ਗਿਆ। ਗ੍ਰਿਫਤਾਰੀ ਹੋ ਗਈ, ਜੇਲ੍ਹ ਵਿੱਚ ਭੇਜਿਆ ਗਿਆ। ਜਿਹੜੀ ਹੁਣ ਚਰਚਾ ਛਿੜੀ ਹੋਈ ਆ, ਉਹਦੇ ਤੇ ਮੈਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਮੰਗਦਾ ਆਪ ਜੀ ਦਾ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿਹੜੀਆਂ ਕਤੀੜਾਂ ਹਲੇ ਤੱਕ ਇਹ ਯਕੀਨ ਨਹੀਂ ਕਰਦੀਆਂ ਕਿ ਅਮ੍ਰਿਤਪਾਲ ਦੇ ਭਰਾ ਕੋਲੋਂ ਡਰੱਗ ਫੜੀ ਗਈ ਹੈ ਜਾਂ ਨਹੀਂ, ਫਿਰ ਇਹ ਕਹਿ ਰਹੀਆਂ ਨੇ ਕਿ 4 ਗ੍ਰਾਮ ਚਿੱਟਾ ਕਿੰਨਾ ਕੁ ਹੁੰਦਾ, 4 ਗ੍ਰਾਮ ਡਰੱਗ ਕਿੰਨੀ ਕੁ ਹੁੰਦੀ, ਕੋਈ ਖੇਪ ਥੋੜ੍ਹੀ ਫੜੀ ਗਈ ਹੈ, ਕੋਈ ਜ਼ਖੀਰਾ ਥੋੜ੍ਹੀ ਫੜਿਆ ਗਿਆ, ਇਹ ਗੱਲਾਂ ਕਹਿ ਰਹੇ ਆ। ਗੱਲ ਇਹ ਨਹੀਂ ਹੈਗੀ, ਗੱਲ ਤਾਂ ਇਹ ਹੈ ਵੀ ਜਿਹੜੇ ਬੰਦੇ ਨਸ਼ਾ ਛਡਾਉਣ ਦੇ ਦਾਅਵੇ ਕਰਦੇ ਸੀ, ਜਿਨ੍ਹਾਂ ਨੇ ਨਸ਼ਾ ਛਡਾਉਣ ਦਾ ਲੋਲੀਪੌਪ ਦਿੱਤਾ ਸੀ ਲੋਕਾਂ ਨੂੰ, ਬੇਵਕੂਫ ਬਣਾਇਆ ਸੀ, ਬਹੁਤ ਵੱਡਾ ਜਾਮਧਾਮ ਇੱਕ ਭੀੜ ਇਕੱਠੀ ਕੀਤੀ ਸੀ, ਪੰਜਾਬ ਦੇ ਲੋਕਾਂ ਨੂੰ ਲੋਲੀਪੌਪ ਦਿੱਤਾ ਸੀ ਕਿ ਤੁਹਾਡੇ ਬੱਚਿਆਂ ਨੂੰ ਅਸੀਂ ਨਸ਼ਾ ਛਡਾ ਰਹੇ ਹਾਂ। ਗੱਲ ਇਹ ਹੈ। ਦੂਜੀ ਗੱਲ ਕਹਿੰਦੇ ਜੀ ਪੁਲਿਸ ਨੇ ਜਾਂ ਸਰਕਾਰ ਨੇ ਧੱਕਾ ਕੀਤਾ। ਅਸਲ ਵਿੱਚ ਸ਼ਬਦ ਤਾਂ ਇਹ ਹਕੂਮਤ ਵਰਤਦੇ ਹੁੰਦੇ ਆ। ਜੇ ਤੁਸੀਂ ਕਹਿ ਰਹੇ ਹੋ ਕਿ ਹਕੂਮਤ ਨੇ ਧੱਕਾ ਕੀਤਾ, ਫਿਰ ਅਗਲੇ ਧੱਕਾ ਕਰਕੇ ਦੇਖਣਗੇ, ਨੱਕ ਵਿੱਚ ਦਮ ਕਰਨਗੇ ਅਗਲੇ। ਇਹ ਸੱਚਾਈ ਹੈ। ਖਾਰੇ ਵਕੀਲ ਵਰਗੇ ਇਹੋ ਜਿਹੀਆਂ ਸਟੇਟਮੈਂਟਾਂ ਦੇ ਰਹੇ ਆ। ਦੇਖੋ ਜੀ, ਇਹ ਉੱਭਰਦੀ ਪੰਥਕ ਧਿਰ ਹੈ, ਇਹਨੂੰ ਬਦਨਾਮ ਕਰਨ ਵਾਸਤੇ ਕੀਤਾ ਜਾ ਰਿਹਾ। ਮੈਂ ਇੱਕ ਬੇਨਤੀ ਕਰਦਾ, ਆਇਸ ਜਿਹੜੀ ਡਰੱਗ ਫੜੀ ਹੈ, ਠੰਡਾ ਨਸ਼ਾ ਜਿਹਨੂੰ ਕਾਲਜਾਂ ਦੇ ਵਿੱਚ ਸਪਲਾਈ ਕੀਤਾ ਜਾਂਦਾ ਹੈ, ਔਰ ਇਹ ਹਲੇ ਛਾਣਬੀਣ ਹੋਣੀ ਹੈ, ਤਹਿ ਤੱਕ ਜਾਣਾ ਹੈ, ਹਲੇ ਬਰੀਕੀ ਤੱਕ ਜਾਣਾ ਹੈ, ਇਹਦੀਆਂ ਤਾਰਾਂ ਕਿੱਥੇ ਤੱਕ ਜੁੜੀਆਂ ਹੋਈਆਂ ਨੇ। ਅਮ੍ਰਿਤਪਾਲ ਦਾ ਭਰਾ ਜਿਹੜਾ ਹਰਪ੍ਰੀਤ ਹੈ, ਇਹਦੇ ਜਿਹੜੇ ਸਾਥੀ ਨੇ, ਇਹ ਕਾਲਜਾਂ ਦੇ ਵਿੱਚ ਵੀ ਇਹ ਡਰੱਗ ਸਪਲਾਈ ਕਰਦੇ ਆ। ਹਲੇ ਬਹੁਤ ਕੁਛ ਨਿਕਲਣਾ ਹੈ। ਯਾਰ ਜਦੋਂ ਮੈਡੀਕਲ ਹੋ ਗਿਆ, ਪੋਜ਼ੀਟਿਵ ਪਾਇਆ ਗਿਆ ਉਸ ਬੰਦੇ ਨੂੰ, ਮਤਲਬ ਕਿ ਉਹ ਨਸ਼ਾ ਕਰਦਾ ਹੈ, ਡਰੱਗ ਲੈਂਦਾ ਉਹ, ਤੇ ਹਲੇ ਕੀ ਚਾਹੁੰਦੇ ਹਾਂ ਅਸੀਂ? ਬਹੁਤ ਬੰਦੇ ਤੜਫ ਰਹੇ ਨੇ, ਖਾਸ ਕਰਕੇ ਮੀਡੀਆ ਦੇ ਵਿੱਚ ਕਮੈਂਟ ਕਰਨ ਵਾਲੇ, ਧੱਕਾ ਹੋਇਆ ਜੀ, ਇਹ ਸਾਜ਼ਿਸ਼ ਹੈ ਜੀ। ਕਾਹਦੀ ਸਾਜ਼ਿਸ਼ ਹੈ ਬਈ?
ਉਹਨੂੰ ਰੋਡ ਦੇ ਉੱਪਰੋਂ ਫੜਿਆ ਗਿਆ। ਅਮ੍ਰਿਤਪਾਲ ਦੇ ਘਰ ਵਾਲੀ ਦੇ ਨਾਂ ਉਹ ਗੱਡੀ ਹੈ ਜਿਹੜੀ ਫੜੀ ਗਈ ਹੈ, ਉਹਦਾ ਸਾਥੀ ਫੜਿਆ ਗਿਆ। ਇੱਕ ਹੋਰ ਦੱਸ ਦਿੰਦਾ, ਜਿਹੜੇ ਡਿਬਰੂਗੜ੍ਹ ਜੇਲ੍ਹ ਵਿੱਚ ਬੈਠੇ ਨੇ ਉਹਨਾਂ ਵਿੱਚੋਂ ਅਮ੍ਰਿਤਪਾਲ ਨੂੰ ਆਪਾਂ ਛੱਡ ਵੀ ਦਿੰਦੇ ਹਾਂ ਤੁਹਾਡੇ ਕਹਿਣ ਮੁਤਾਬਕ ਵੀ ਉਹ ਨਸ਼ਾ ਨਹੀਂ ਕਰਦਾ, ਦੂਜੇ ਕਰਦੇ ਆ ਸਾਰੇ। ਇਹ ਕੋਈ ਸ਼ੱਕ ਹੈਗਾ? ਗੱਲ ਇਹ ਹੈ ਵੀ ਤੁਸੀਂ ਇੱਕ ਪਾਸੇ ਨਸ਼ਾ ਛਡਾ ਰਹੇ ਹੋ, ਤੁਸੀਂ ਕਿਹਾ ਕਿ ਅਸੀਂ ਨਸ਼ਾ ਛਡਾਊ ਕੈਂਪ ਜਾਂ ਡਾਕਟਰ ਰੱਖਿਆ ਹੋਇਆ, ਉਹ ਸਭ ਕੁਝ ਝੂਠਾ ਸਾਬਤ ਹੋਇਆ। ਕੋਈ ਡਾਕਟਰ ਨਹੀਂ ਉੱਥੇ, ਕੋਈ ਲਿਸਟ ਨਹੀਂ ਸਾਹਮਣੇ ਆਈ ਕਿ ਨਸ਼ਾ ਕਿਹਨੇ ਛਡਾਇਆ ਔਰ ਕਿਹਨੇ ਛੱਡਿਆ, ਕੋਈ ਲਿਸਟ ਹੈ? ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਸਭ ਕੁਝ ਕੀਤਾ ਗਿਆ ਸੀ। ਮੈਂ ਇੱਕ ਬੇਨਤੀ ਹੋਰ ਕਰਦਾ, ਹਲੇ ਤਾਂ ਹੋਰ ਸਬੂਤ ਵੀ ਲੋਕਾਂ ਦੇ ਕੋਲ ਪਏ ਨੇ, ਇਹਨਾਂ ਦੀਆਂ ਵੀਡੀਓ ਪਈਆਂ ਨੇ ਜਿੱਥੇ ਇਹ ਨਸ਼ਾ ਕਰਦੇ ਨੇ। ਅਮ੍ਰਿਤਪਾਲ ਨੇ ਜਦੋਂ ਮੁਹਿੰਮ ਚਲਾਈ ਸੀ ਨਾ, ਉਸ ਭੀੜ ਦੀਆਂ ਵੀਡੀਓ ਪਈਆਂ ਨੇ ਜਦੋਂ ਇਹ ਗੱਡੀਆਂ ਦੇ ਵਿੱਚ ਨਸ਼ਾ ਕਰਦੇ ਸੀ। ਕੁਝ ਲੋਕ ਇੱਦਾਂ ਦੀ ਸੋਚ ਦੇ ਹੁੰਦੇ ਨੇ, ਉਹ ਕਹਿੰਦੇ ਨੇ ਕਿ ਜਦੋਂ ਅਸੀਂ ਆਪਣਾ ਢਿੱਡ ਨੰਗਾ ਕਰਨ ਦੀ ਗੱਲ ਕਰਦੇ ਨੇ ਕਿ ਆਪਣਾ ਝੱਗਾ ਚੱਕ ਕੇ, ਇਹ ਸੱਚਾਈਆਂ ਨੇ। ਅਗਲਾ ਕਹਿੰਦਾ ਅਸੀਂ ਆਪਣੀ ਬਦਨਾਮੀ ਕਿਉਂ ਕਰੀਏ, ਸਾਡੀ ਕੌਮ ਦੀ ਬਦਨਾਮੀ ਕਿਉਂ ਕਰੀਏ। ਕਈ ਬੰਦੇ ਇੱਦਾਂ ਸੋਚਦੇ ਆ। ਕਈ ਬਹੁਤ ਸਿਆਣੇ ਸੱਜਣ ਮੈਨੂੰ ਵੀ ਫੋਨ ਕਰਦੇ, ਕਹਿਣਗੇ ਗਿਆਨੀ ਤੁਸੀਂ ਇੱਦਾਂ ਨਾ ਫਰੋਲਿਆ ਕਰੋ, ਸਾਡੀ ਆਪਣੀ ਕੌਮ ਦਾ ਮਸਲਾ ਉਹ ਗੱਲਾਂ ਕਰਦੇ ਆ। ਕੁਛ ਹੱਦ ਤੱਕ ਉਹਨਾਂ ਦੀ ਗੱਲ ਸਹੀ ਹੁੰਦੀ ਹੈ, ਪਰ ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਅਸੀਂ ਆਪਣੀਆਂ ਕਮਜ਼ੋਰੀਆਂ ਨੂੰ ਛੁਪਾਈਏ ਨਾ, ਅਸੀਂ ਆਪਣੇ ਔਗਣਾਂ ਨੂੰ ਛੁਪਾਈਏ ਨਾ। ਜਿੰਨੀ ਵੀ ਸਾਡੀ ਨੌਜਵਾਨੀ ਹੈ, ਅਸੀਂ ਉਹਨੂੰ ਸਹੀ ਰਸਤੇ 'ਤੇ ਲੈ ਕੇ ਜਾਣਾ ਹੈ। ਜੇ ਸਾਡਾ ਕੋਈ ਬੱਚਾ ਨਸ਼ਾ ਕਰਦਾ, ਅਸੀਂ ਉਹਨੂੰ ਬਚਾਉਣਾ ਕਿੱਦਾਂ, ਇਹ ਸਾਡੀ ਜ਼ਿੰਮੇਵਾਰੀ ਹੈ। ਮੇਰਾ ਕੋਈ ਇਹ ਮਕਸਦ ਨਹੀਂ ਹੁੰਦਾ ਕਿ ਆਪਣੀ ਕੌਮ ਦਾ ਜਲੂਸ ਕੱਢਾਂ, ਆਪਣੀ ਕੌਮ ਦੇ ਮੱਥੇ 'ਤੇ ਕਲੰਕ ਲਾਵਾਂ ਜਾਂ ਆਪਣੀ ਕੌਮ ਨੂੰ ਨਿੰਦਾਂ, ਮੇਰਾ ਇਹ ਮਕਸਦ ਨਹੀਂ ਹੈਗਾ। ਜੇ ਤੁਸੀਂ ਇਹ ਮੰਨ ਵੀ ਲਓ ਕਿ ਮੈਂ ਕੌਮ ਦੇ ਖਿਲਾਫ ਬੋਲਦਾ, ਕਿ ਅਮ੍ਰਿਤਪਾਲ ਇਕੱਲਾ ਕੌਮ ਹੈ? ਆ ਜਿਹੜੇ 5-7 ਚੌਧਰੀ ਬਣੇ ਨੇ, ਕਿ ਇਹ ਇਕੱਲੀ ਕੌਮ ਨੇ? ਸਵਾਲ ਤਾਂ ਇਹ ਨੇ। ਉਹਦੇ ਕੋਲੋਂ ਜਿਹੜੀ ਉਹ ਡਰੱਗ ਫੜੀ ਗਈ ਹੈ, ਭਾਵੇਂ 4 ਗ੍ਰਾਮ ਹੈ, ਸਵਾਲ ਇਹ ਪੈਦਾ ਹੁੰਦਾ ਹੈ ਕਿ ਉਹ ਨਸ਼ਾ ਕਰਦਾ ਸੀ ਜਾਂ ਨਹੀਂ, ਉਹ ਨਸ਼ੇ ਦਾ ਆਦੀ ਹੈਗਾ ਜਾਂ ਨਹੀਂ। ਸਵਾਲ ਇਹ ਪੈਦਾ ਹੁੰਦੇ ਆ, ਤੁਸੀਂ ਨਸ਼ਾ ਛਡਾਉਣ ਵਾਸਤੇ ਕਿੱਡਾ ਵੱਡਾ ਉਪਰਾਲਾ ਕੀਤਾ। ਲੋਕਾਂ ਦੇ ਦਿਮਾਗ ਵਿੱਚ ਤਾਂ ਇਹੀ ਹੈ ਨਾ ਕਿ ਅਮ੍ਰਿਤਪਾਲ ਇੱਕ ਨਸ਼ਾ ਛਡਾਉਣ ਵਾਸਤੇ ਬਹੁਤ ਵੱਡੀ ਮੁਹਿੰਮ ਚਲਾ ਰਿਹਾ। ਲੋਕਾਂ ਦੇ ਮਨ ਵਿੱਚ ਤਾਂ ਇਹ ਸੀ ਨਾ, ਪਰ ਅੰਦਰ ਕੀ ਚੱਲ ਰਿਹਾ ਤੇ ਲੋਕਾਂ ਦੀ ਨਜ਼ਰ ਵਿੱਚ ਕੀ ਹੋ ਰਿਹਾ, ਇਹ ਤਾਂ ਬਹੁਤ ਵੱਡਾ ਝੂਠ ਹੈਗਾ ਹੀ ਹੈ ਨਾ, ਇਹ ਤੋਂ ਤਾਂ ਮੁਨਕਰ ਹੋਇਆ ਨਹੀਂ ਜਾ ਸਕਦਾ। ਹੁਣ ਮੈਂ ਜਿਹੜੇ ਫੇਸਬੁੱਕ ਤੇ ਰੌਲਾ ਪਾਉਂਦੇ ਆ ਨਾ, ਇਹ ਸਾਜ਼ਿਸ਼ ਹੈ ਜੀ, ਅਮ੍ਰਿਤਪਾਲ ਨੂੰ ਬਦਨਾਮ ਕਰਨ ਵਾਸਤੇ ਹੈ ਜੀ, ਇਹ ਪਰਿਵਾਰ ਨੇ ਕੌਮ ਲਈ ਕੁਝ ਕਰਨਾ ਹੈ ਜੀ, ਇਹ ਕੌਮ ਨੂੰ ਸਿੱਧੇ ਰਸਤੇ ਤੇ ਲੈ ਕੇ ਜਾਣਗੇ ਜੀ, ਤਾਂ ਕਰਕੇ ਸਾਜ਼ਿਸ਼ਾਂ ਹੋ ਰਹੀਆਂ ਨੇ। ਬਿਲਕੁਲ ਨਹੀਂ। ਤੁਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇੱਕ ਪਾਸੇ ਕਰੋ, ਕੋਈ ਗੱਲ ਨਹੀਂ, ਸਵਾਲ ਉੱਥੇ ਦਾ ਉੱਥੇ ਖੜ੍ਹਾ ਹੈ। ਮੈਂ ਇਹ ਗੱਲਾਂ ਜਦੋਂ ਇਹਦੀ ਮੁਹਿੰਮ ਚੱਲੀ ਹੈ ਉਦੋਂ ਮੈਂ ਕਹੀਆਂ ਸੀ, ਘੱਟੋ ਘੱਟ 200-250 ਬੰਦਾ ਉਸ ਵਕਤ ਇਹਦੀ ਬਹੀਰ ਵਿੱਚ ਦਿਹਾੜੀ ਤੇ ਹੁੰਦਾ ਸੀ, ਜਿਹਨੂੰ 500-700 ਰੁਪਈਆ ਨਸ਼ਾ ਕਰਨ ਵਾਸਤੇ ਜ਼ਰੂਰੀ ਹੁੰਦਾ ਸੀ। ਇਹ ਦਿੰਦੇ ਰਹੇ ਨੇ। ਜਿਹੜਾ ਨਗਰ ਕੀਰਤਨ ਦੇ ਨਾਂ ਤੇ ਪੈਸਾ ਇਕੱਠਾ ਕੀਤਾ, ਕੌਮ ਨੂੰ ਬੇਵਕੂਫ ਬਣਾ ਕੇ ਪੈਸਾ ਇਕੱਠਾ ਕੀਤਾ, ਉਸ ਪੈਸੇ ਵਿੱਚੋਂ ਬਹੁਤ ਵੱਡਾ ਹਿੱਸਾ ਜਿਹੜਾ ਭੀੜ ਇਕੱਠੀ ਕਰਨ ਵਾਸਤੇ ਨਸ਼ੇੜੀਆਂ ਨੂੰ ਦਿੱਤਾ ਜਾਂਦਾ ਸੀ। ਇਹਦੀ ਭੀੜ ਵਿੱਚ ਗੋਲ ਪਰਨਿਆਂ ਵਾਲੇ ਨਸ਼ੇੜੀ ਹੈਗੇ ਸੀ। ਤੁਸੀਂ ਅੱਜ ਵੀ ਜੇਲ੍ਹਾਂ ਵਿੱਚ ਰਿਸਰਚ ਕਰਕੇ ਦੇਖੋ, ਬਹੁਤਾਤ ਵਿੱਚ ਉੱਥੇ ਉਹ ਬੰਦੇ ਹੈ ਜਿਨ੍ਹਾਂ ਦੇ ਗੋਲ ਪਰਨੇ ਹੋਣਗੇ, ਦਾੜ੍ਹੀ ਹੋਊ ਮੂੰਹ ਤੇ, ਕਈਆਂ ਦਾ ਅੰਮ੍ਰਿਤ ਵੀ ਛਕਿਆ ਹੋਊ, ਉਹ ਬੰਦੇ ਨੇ। ਤੇ ਉਸੇ ਬੰਦਿਆਂ ਦੀ ਭੀੜ ਇਕੱਠੀ ਕਰਨੀ ਜ਼ਰੂਰੀ ਸੀ ਇਹਨਾਂ ਨੂੰ, ਕੌਮ ਨੂੰ ਬੇਵਕੂਫ ਬਣਾਉਣ ਵਾਸਤੇ। ਇਹ ਸੱਚਾਈ ਹੈ। ਹੁਣ ਚੀਕਾਂ ਕਿਉਂ ਮਾਰਦੇ ਹੋ? ਮੈਂ ਇੱਕ ਬੇਨਤੀ ਕਰਾਂ। ਅੱਛਾ, ਇਹਦੇ ਵਿੱਚ ਇੱਕ ਹੋਰ ਇਹ ਅੱਗ ਲਾਉਣ ਵਾਲੇ ਬਿਆਨ ਦੇ ਰਹੇ ਨੇ। ਅਮ੍ਰਿਤਪਾਲ ਦੇ ਪਿਤਾ ਦਾ ਇੱਕ ਬਿਆਨ ਆਇਆ, ਕਹਿੰਦਾ ਤੁਸੀਂ ਕਹਿੰਦੇ ਸੀ ਕਿ ਹਿੰਦੂਆਂ ਦਾ ਤੇ ਸਿੱਖਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਉਹ ਇੱਕ ਉਹ ਚੈਟ ਦੀ ਛੋਟੀ ਜਿਹੀ ਫੋਟੋ ਹੈ, ਉਹ ਵਾਇਰਲ ਕਰੀ ਜਾਂਦੇ, ਕਹਿੰਦੇ ਦੇਖੋ ਆ ਹਿੰਦੂ ਕਹਿੰਦੇ ਕਿੱਦਾਂ ਖੁਸ਼ ਹੋ ਰਹੇ ਨੇ। ਹਿੰਦੂ ਖੁਸ਼ ਹੋਣ ਨਾ ਹੋਣ, ਸਿੱਖ ਵੀ ਖੁਸ਼ ਹੋ ਰਹੇ ਨੇ। ਜਿਹੜੇ ਸਿੱਖ ਕੌਮ ਦੇ ਵਿੱਚ ਸੁਹਿਰਦ ਲੋਕ ਨੇ, ਜਿਹੜੇ ਚਾਹੁੰਦੇ ਆ ਵੀ ਸਾਡੀ ਕੌਮ ਦੇ ਵਿੱਚ ਕੋਈ ਨਸ਼ਾ ਨਾ ਹੋਵੇ, ਸਾਡੀ ਕੌਮ ਦੇ ਵਿੱਚ ਕੋਈ ਗਲਤ ਅਨਸਰ ਨਾ ਆਵੇ, ਸਾਡੀ ਕੌਮ ਨੂੰ ਕੋਈ ਬਦਨਾਮ ਨਾ ਕਰੇ, ਸਿੱਖ ਵੀ ਖੁਸ਼ ਨੇ। ਤੁਸੀਂ ਹਿੰਦੂਆਂ ਦੀ ਗੱਲ ਛੱਡੋ, ਗਲਤੀ ਤਾਂ ਗਲਤੀ ਰਹਿਣੀ ਹੈ ਨਾ। ਹੁਣ ਇਹ ਬਿਆਨ ਕੀ ਨੇ ਅੱਗ ਲਾਉਣ ਵਾਲੇ, ਜਾਣੀ ਕਿ ਸਿੱਖਾਂ ਦੇ ਮਨ ਵਿੱਚ ਰੋਸ ਪੈਦਾ ਹੋਵੇ ਕਿ ਹਿੰਦੂ ਖੁਸ਼ ਨਹੀਂ ਸਾਡੀ ਕੌਮ ਤੇ। ਕਿਉਂ ਨਹੀਂ ਬਈ? ਹਿੰਦੂ ਅਫਸਰ ਨਹੀਂ ਹੈਗੇ ਪੁਲਿਸ ਦੇ ਵਿੱਚ? ਹਿੰਦੂ ਲੀਡਰ ਨਹੀਂ ਹੈਗੇ? ਜਾਂ ਸਿੱਖ ਲੀਡਰ ਨਹੀਂ ਹੈਗੇ? ਜਾਂ ਸਿੱਖ ਅਫਸਰ ਨਹੀਂ ਹੈਗੇ? ਪੁਲਿਸ ਦੇ ਵਿੱਚ ਸਿੱਖ ਨਹੀਂ ਹੈਗੇ? ਪੁਲਿਸ ਦੇ ਵਿੱਚ ਹਿੰਦੂ ਨਹੀਂ ਹੈਗੇ? ਕਾਨੂੰਨ ਆਪਣੀ ਥਾਂ ਤੇ ਹੈ, ਤੁਸੀਂ ਗੱਲਾਂ ਕਿਹੜੀਆਂ ਕਰ ਰਹੇ ਹੋ? ਗੱਲ ਇੰਨੀ ਕੁ ਹੈ, ਵੀ ਜੇ ਤੁਸੀਂ ਕਹਿੰਦੇ ਹੋ ਲੋਕਾਂ ਦੇ ਪੁੱਤਾਂ ਦਾ ਨਸ਼ਾ ਛਡਾਉਣਾ ਸੀ ਅਮ੍ਰਿਤਪਾਲ ਨੇ, ਜੇ ਤੁਹਾਡਾ ਆਪਣਾ ਪੁੱਤ ਨਸ਼ਾ ਕਰ ਰਿਹਾ, ਕੋਈ ਵੱਡੀ ਗੱਲ ਨਹੀਂ, ਕੋਈ ਵੱਡੀ ਗੱਲ ਨਹੀਂ। ਤੁਹਾਡਾ ਪੁੱਤ ਨਸ਼ਾ ਕਰਦਾ ਹੈ, ਗਲਤੀ ਹੋ ਜਾਂਦੀ ਹੈ। ਬਥੇਰੇ ਵੱਡੇ ਵੱਡੇ ਲੀਡਰਾਂ ਦੇ ਬੱਚੇ ਨਸ਼ਾ ਕਰਦੇ ਆ, ਅਫਸਰਾਂ ਦੇ ਕਰਦੇ ਆ, ਵੱਡੇ ਵੱਡੇ ਕੌਮ ਦੇ ਜਥੇਦਾਰਾਂ ਦੇ ਜਿਹੜੇ ਬੱਚੇ ਨੇ ਉਹ ਨਸ਼ਾ ਕਰਦੇ ਆ। ਜੇ ਤੁਹਾਡੇ ਪੁੱਤ ਨੇ ਕਰ ਲਿਆ, ਕੋਈ ਵੱਡੀ ਗੱਲ ਨਹੀਂ। ਇਹਨੂੰ ਐਡਾ ਵੱਡਾ ਇਸ਼ੂ ਬਣਾਉਣ ਦੀ ਕੀ ਲੋੜ ਹੈ? ਫਿਰ ਕਹਿਣਗੇ ਜੀ ਅਮ੍ਰਿਤਪਾਲ ਦਾ ਭਰਾ ਹੀ ਕਿਉਂ ਦਿਸਿਆ? ਜਦੋਂ ਗੱਡੀ ਵਿੱਚ ਅਮ੍ਰਿਤਪਾਲ ਦਾ ਭਰਾ ਹੈ, ਹੋਰ ਗੱਡੀ ਕਿਉਂ ਨਾ ਫੜ ਲਈ ਬਈ? ਹੋਰ ਕਿਸੇ ਨੂੰ ਕਿਉਂ ਨਾ ਫੜ ਲਿਆ? ਇੰਨੀ ਇੱਕ ਗਲਤੀ ਮੰਨਣੀ ਜ਼ਰੂਰੀ ਹੈ ਕਿ ਸਾਡਾ ਪੁੱਤ ਨਸ਼ਾ ਕਰਦਾ, ਜਾਂ ਐਂ ਕਹਿ ਦਿਓ ਕਿ ਸਾਡੇ ਪੁੱਤ ਦਾ, ਜਾਂ ਐਂ ਕਹਿ ਲਓ ਕਿ ਛੋਟੇ ਭਰਾ ਨੇ ਵੱਡੇ ਭਰਾ ਦਾ ਨਸ਼ਾ ਛਡਾਉਣਾ ਸੀ ਤੇ ਉਦੋਂ ਪਹਿਲਾਂ ਉਹਨੂੰ ਜੇਲ੍ਹ ਜਾਣਾ ਪੈ ਗਿਆ। ਇੰਨੀ ਗੱਲ ਕਹਿ ਦਿਓ, ਗੱਲ ਸਾਫ਼ ਹੋ ਜਾਣੀ ਹੈ। ਦੂਜੀ ਗੱਲ, ਫਿਰ ਤੁਸੀਂ ਕਹਿੰਦੇ ਅਸੀਂ ਕੌਮ ਦੇ ਜਰਨੈਲ ਹਾਂ, ਅਸੀਂ ਕਿਹੜਾ ਡਰਦੇ ਹਾਂ? ਜੇ ਪਰਚਾ ਪੈ ਗਿਆ 4 ਗ੍ਰਾਮ ਦਾ, ਕੋਈ ਬਹੁਤਾ ਵੱਡਾ ਪਰਚਾ ਨਹੀਂ, 2-4 ਮਹੀਨੇ ਜੇਲ੍ਹ 'ਚ ਰਹੂਗਾ, ਜ਼ਮਾਨਤ ਹੋ ਜੂਗੀ। ਡਰਦੇ ਕਿਉਂ ਫਿਰ? ਥੋੜ੍ਹਾ ਜਿਹਾ ਤਕੜੇ ਹੋਵੋ, ਯੋਧੇ ਹੋ ਤੁਸੀਂ। ਐਡੇ ਐਡੇ ਸ਼ਬਦ ਤੁਸੀਂ ਬਾਣੀ ਵਿੱਚੋਂ ਪੜ੍ਹੇ ਨੇ, ਲੋਕਾਂ ਨੂੰ ਬੇਵਕੂਫ ਬਣਾਇਆ ਕਿ ਜਾਨ ਨਿਕਲ ਚੱਲੀ ਹੈ, ਸਿਰ ਦੇਵਾਂਗੇ, ਸ਼ਹੀਦੀਆਂ ਦੇਵਾਂਗੇ। ਫਿਰ ਕੀ ਹੁੰਦਾ ਕਿ ਲੋਕਾਂ ਦੇ ਪੁੱਤ ਮਰਵਾਉਣੇ ਆ। ਜੇ ਆਪਦਾ ਇੱਕ ਅੱਧਾ ਮਰ ਜੂ, ਕੋਈ ਵੱਡੀ ਗੱਲ ਨਹੀਂ। ਮੈਂ ਲੋਕਾਂ ਨੂੰ ਕਹੀ ਜਾਵਾਂ ਸ਼ਹੀਦੀਆਂ ਪਾਓ, ਫਲਾਨਾ ਪਾਓ, ਜੇ ਮੇਰਾ ਮਰ ਜੂ ਫਿਰ ਕੀ ਹੋ ਜੂ? ਜਿਨ੍ਹਾਂ ਗੁਰੂ ਸਾਹਿਬਾਨਾਂ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ ਨੇ ਆਪਣੇ ਪੁੱਤ ਲੁਕੋ ਕੇ ਰੱਖੇ ਸੀ, ਪਰਿਵਾਰ ਲੁਕੋ ਕੇ ਰੱਖਿਆ ਸੀ? ਫੜਾਂ ਵੱਡੀਆਂ ਵੱਡੀਆਂ ਮਾਰਦੇ ਹੋ ਤੁਸੀਂ। ਮੈਂ ਸ਼ਰੇਆਮ ਕਹਿਣਾ, ਜਿਹੜਾ ਨਸ਼ਾ, ਜਿਹੜੀ ਡਰੱਗ, ਆਈਸ ਡਰੱਗ ਜਿਹੜੀ ਫੜੀ ਗਈ ਹੈ, ਠੰਡਾ ਨਸ਼ਾ ਉਹਨੂੰ ਕਿਹਾ ਜਾਂਦਾ ਹੈ, ਇਹਦੀਆਂ ਤਾਰਾਂ ਕਾਲਜਾਂ ਦੇ ਨਾਲ ਜੁੜੀਆਂ ਹੋਈਆਂ ਨੇ। ਇਹ ਸਪਲਾਈ ਵੀ ਕਰਦੇ ਸੀ, ਨਸ਼ਾ ਤਸਕਰ ਵੀ ਨੇ। ਤੇ ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹਲੇ ਵੀ ਹੋਵੇ, ਤੁਸੀਂ ਪ੍ਰਸ਼ਾਸਨ ਨੂੰ ਪਾਸੇ ਕਰੋ, ਪੁਲਿਸ ਨੂੰ ਪਾਸੇ ਕਰੋ, ਆਪਾਂ ਉਹਦਾ ਡੋਪ ਟੈਸਟ ਦੁਬਾਰਾ ਕਰਾ ਲੈਂਦੇ ਹਾਂ, ਮੈਡੀਕਲ ਦੁਬਾਰਾ ਕਰਾ ਲੈਂਦੇ ਹਾਂ। ਜੇ ਪੋਜ਼ੀਟਿਵ ਪਾਇਆ ਗਿਆ ਫਿਰ ਕੀ ਬਣੂ? ਗੱਲ ਤਾਂ ਇਹ ਹੈ ਵੀ ਉਹ ਨਸ਼ਾ ਕਰਦਾ ਸੀ। ਤੇ ਜੇ ਜਾਂ ਤੁਸੀਂ ਪੰਥਕ ਧਿਰ ਅਖਵਾਉਂਦੇ ਹੋ, ਤੁਸੀਂ ਕਹਿੰਦੇ ਹੋ ਅਸੀਂ ਨਸ਼ਿਆਂ ਤੋਂ ਮੁਕਤ ਕਰਨਾ ਪੰਜਾਬ ਨੂੰ। ਪੰਜਾਬ ਦੇ ਵਿੱਚ ਤਾਂ ਜੀ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ, ਅਸੀਂ ਉਹਨੂੰ ਠੱਲ ਪਾਉਣੀ ਹੈ। ਜੇ ਤੁਹਾਡਾ ਆਪਣਾ ਬੱਚਾ ਨਸ਼ਾ ਕਰ ਰਿਹਾ, ਕੋਈ ਵੱਡੀ ਗੱਲ ਨਹੀਂ, ਮੰਨ ਲਓ ਵੀ ਹਾਂ ਕਰਦਾ, ਉਹ ਸਾਹਮਣੇ ਆਈ ਜਾਣਾ, ਉਹਦੀ ਸ਼ਕਲ ਦੱਸਦੀ ਹੈ। ਮੰਡੀਰ ਜਿਹੜੀ ਮੁਹਿੰਮ ਬਣਾ ਕੇ ਤੁਰੀ ਸੀ ਨਾ, ਉਹਨਾਂ ਦੀਆਂ ਵੀਡੀਓ ਪਈਆਂ ਨੇ ਗੱਡੀਆਂ ਦੇ ਵਿੱਚ ਨਸ਼ਾ ਕਰਦਿਆਂ ਦੀਆਂ। ਲੋਕਾਂ ਨੂੰ ਬੇਵਕੂਫ ਨਾ ਬਣਾਓ।
ਇੱਕ ਦਿਨ ਸੱਚ ਸਾਹਮਣੇ ਆ ਜਾਂਦਾ ਹੁੰਦਾ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਜਿਹੜੇ ਵੀ ਨਾ ਆ ਵਕੀਲ ਵਕੂਲ ਸਟੇਟਮੈਂਟਾਂ ਦਿੰਦੇ ਨੇ, ਮੀਡੀਆ ਵਾਲੇ ਦਲੀਲਾਂ ਦਿੰਦੇ ਨੇ, ਉਹਨਾਂ ਨੂੰ ਬੇਨਤੀ ਹੈ, ਝੁਕਦੇ ਪਲੜੇ ਵੱਲ ਨਾ ਜਾਇਆ ਕਰੋ, ਥੋੜ੍ਹਾ ਬਹੁਤਾ ਸੱਚ ਦੇ ਨਾਲ ਖੜ੍ਹ ਜਾਇਆ ਕਰੋ। ਜਦੋਂ ਪੁੱਠੀ ਪੈਂਦੀ ਹੈ ਨਾ, ਫਿਰ ਤੁਹਾਨੂੰ ਸਟੇਟਮੈਂਟਾਂ ਬਦਲਣੀਆਂ ਪੈਂਦੀਆਂ ਨੇ। ਅਗਲਾ ਪਤਾ ਕਿੱਦਾਂ ਕਰਦਾ? ਇੱਕੋ ਹੀ ਵੀਡੀਓ ਵਿੱਚ ਦੋਨੇ ਵੀਡੀਓ ਚਲਾ ਆਉਂਦਾ, ਪਹਿਲਾਂ ਪਹਿਲਾਂ ਵਾਲੀ, ਬਾਅਦ ਵਿੱਚ ਬਾਅਦ ਵਾਲੀ, ਫਿਰ ਥੱਲੇ ਉਹ ਜਿਹੜਾ ਹਾਸੇ ਜਿਹੇ ਵਾਲਾ ਹੁੰਦਾ ਨਾ ਇੱਕ ਟੈਟੂ ਜਿਹਾ, ਉਹ ਲਾਇਆ ਹੁੰਦਾ। ਕੀ ਹੋ ਗਿਆ? ਸਮਝ ਆਈ ਗੱਲ ਦੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।